ਪਿੰਡਾਂ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਦਾ ਬਿਗਲ ਵੱਜਦਿਆਂ ਹੀ ਪਿੰਡਾਂ ਵਿੱਚ ਹਲਚਲ ਸ਼ੁਰੂ ਹੋ ਗਈ ਹੈ। ਜ਼ਿਲ੍ਹਾ ਕਪੂਰਥਲਾ ਦੇ ਹਲਕਾ ਭੁਲੱਥ ਦੇ ਪਿੰਡ ਬਰਿਆਰ ਵਿਖੇ ਪਿੰਡ ਦੇ ਲੋਕਾਂ ਨੇ ਪਹਿਲਕਦਮੀ ਕਰਦਿਆਂ ਲੋਕਾਂ ਦੀ ਹਾਜ਼ਰੀ ਵਿੱਚ ਸਰਬਸੰਮਤੀ ਨਾਲ ਪੰਚਾਇਤ ਬਣਾ ਲਈ ਹੈ। ਰਿਪੋਰਟ Jan Kalyan TV, ਪੱਤਰਕਾਰ ਗੋਬਿੰਦ ਸੁਖੀਜਾ, ਕਪੂਰਥਲਾ।
ਪਿੰਡ ਦੀ ਜ਼ਿੰਮੇਵਾਰੀ ਸੌਂਪੀ ਗਈ ਔਰ ਸਰਬਸੰਮਤੀ ਨਾਲ ਪੰਚਾਇਤ ਬਣਾਈ ਗਈ, ਕੀ ਕਹਿਣਾ ਚਾਹੋਗੇ ਇਸ?
2024 ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਮੈਨੂੰ ਸਰਪੰਚ ਚੁਣਿਆ ਹੈ। ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ, ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ। ਪਿੰਡ ਬਰਿਆਰ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ। ਅੱਜ ਸਾਡੇ ਪਿੰਡ ਦੇ ਵਿੱਚ 26 ਸਤੰਬਰ 2024 ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ। ਬਾਕੀ ਸੱਤ ਮੈਂਬਰ ਚੁਣੇ ਗਏ ਹਨ, ਜਿਹਦੇ ਵਿੱਚ ਦੋ ਲੇਡੀਜ਼ ਹੈ, ਪੰਜ ਜੈਂਟ ਨੇ। ਅਸੀਂ ਗੁਰਦੁਆਰਾ ਸਾਹਿਬ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ।
ਅੱਜ ਕਿਸ ਤਰ੍ਹਾਂ ਮਨ 'ਚ ਖਿਆਲ ਹੈ ਕਿ ਪਿੰਡ ਦੀ ਸਰਬਸੰਮਤੀ ਕੀਤੀ ਜਾਵੇ ਤੇ ਤਾਂ
ਇਹ ਸਾਰੀ ਪਿੰਡ ਦੀ ਸਾਧ ਸੰਗਤ ਨੇ ਮਿਲ ਕੇ ਸਰਬਸੰਮਤੀ ਕੀਤੀ ਹੈ।
ਕਿਹੋ ਜਿਹੀ ਸੋਚ ਅਪਣਾਓਗੇ ਬਤੌਰ ਸਰਪੰਚ ਜ਼ਿੰਮੇਵਾਰੀ?
ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ, ਸਾਰੇ ਮੇਰੇ ਪੰਚ, ਸਾਰੀ ਪਿੰਡ ਦੀ ਸੰਗਤ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ। ਕੋਈ ਵੀ ਕਾਰਜ ਕਰਨਾ, ਪਹਿਲਾਂ ਮਤਾ ਪਾਸ ਕੀਤਾ ਜਾਏਗਾ, ਉਹਦੇ ਬਾਅਦ ਚ ਕਾਰਜ ਕੀਤਾ ਜਾਏਗਾ।
ਜੇਕਰ ਪਿੰਡ ਦੀ ਨੁਹਾਰ ਦੇਖੀ ਜਾਏ ਤਾਂ ਪਿੰਡ ਦੀ ਨੁਹਾਰ ਤਾਂ ਪਹਿਲਾਂ ਹੀ ਬੜੀ ਵਧੀਆ ਹੋਈ।
ਹਾਂ, ਨੌਜਵਾਨ, ਸਾਡੇ ਪਿੰਡ ਦੀ ਜਿਹੜੀ ਨੌਜਵਾਨ ਸਭਾ ਹੈ, ਸਭ ਤੋਂ ਵਧੀਆ, ਵਧੀਆ ਕੰਮ ਕਰਦੇ ਨੇ। ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਆ ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ, ਕਿਉਂਕਿ ਬਹੁਤ
ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ, ਜਿਹਦੇ 'ਚ ਸਾਨੂੰ ਗੌਰਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ। ਇੱਕ ਤੇ 5 ਲੱਖ ਰੁਪਇਆ ਦਿੰਦੇ ਨੇ ਕੰਮ ਕਰਨ ਵਾਸਤੇ, ਦੂਸਰਾ ਸਟੇਡੀਅਮ, ਉਹਦੇ ਬਾਅਦ ਚ ਗਰਾਊਂਡ, ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ। ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬਣਦੀ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਬਣਾਉਣੀ ਚਾਹੀਦੀ ਹੈ।
ਇਹਦਾ ਮਤਲਬ ਕਿ ਸਰਕਾਰ ਦੀ ਜਿਹੜੀ ਗੱਲ ਕਹੀ ਉਹਦਾ ਅਸਰ ਹੋ ਗਿਆ, 5 ਲੱਖ ਦੇ ਨਾਲ ਜਿਹੜਾ ਉਹਨਾਂ ਨੇ ਕੀਤਾ ਐਲਾਨ।
ਹਾਂਜੀ, ਅਸਰ ਹੋ ਗਿਆ ਜੀ।
ਪਿੰਡ ਦੀ ਪੰਚਾਇਤ ਦੇ ਵਿੱਚ ਮਹਿਲਾਵਾਂ ਦਾ ਬੜਾ ਇੱਕ ਜ਼ੋਰ ਹੁੰਦਾ ਆ, ਮਹਿਲਾਵਾਂ ਦੇ ਵਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੋ?
ਅਸੀਂ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ। ਜੋ ਵੀ ਕਾਰਜ ਹੋਣਗੇ ਸਾਡੇ, ਅਸੀਂ ਗਾਂਹ ਵਧੂ। ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਵੀ ਜੇ ਮੈਂ ਮਹਿਲਾ ਬਣੀ ਹੈਗੀ ਆ ਪੰਚ ਤੇ ਮੈਂ ਆਪਣੇ ਹਸਬੈਂਡ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜੀ। ਜਿੱਥੇ ਸਰਪੰਚ ਦੇ ਨਾਲ ਜਾਣਾ ਚਾਹਾਂਗੇ, ਮੈਂ ਉਹਦੇ ਨਾਲ ਜਾਵਾਂਗੀ। ਕਿਸੇ ਸਰਕਾਰੀ ਵੀ ਜਾਣਾ ਹੋਵੇ, ਅਸੀਂ ਪਹਿਲਾਂ ਪਹਿਲਾਂ ਤੋਂ ਹੀ ਅਸੀਂ ਇਹ ਕੰਮ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਯੋਗਦਾਨ ਦੇ ਵਿੱਚ ਕਰਾਂਗੇ ਅੱਗੇ ਵੀ।
ਪਿੰਡ ਦੇ ਵਿੱਚ ਬਤੌਰ ਮੈਂਬਰ ਪੰਚਾਇਤ ਕਿਸ ਤਰ੍ਹਾਂ ਲੱਗ ਰਿਹਾ ਔਰ ਕੀ ਮਾਹੌਲ ਆ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ, ਸ਼ਾਂਤੀ ਮਾਹੌਲ ਹੈ। ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ। ਜੇਕਰ ਅਸੀਂ ਚੋਣਾਂ ਲੜਦੇ ਹਾਂ, ਕਿਸੇ ਨੇ ਇੱਕ ਦੂਜੇ ਨਾਲ ਸਾਡੀਆਂ ਸੌ ਹੁੰਦੀਆਂ, ਪਿੰਡਾਂ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ, ਇਸ ਕਰਕੇ ਸਾਡੇ ਸਾਰੇ ਗਿਲੇ ਸ਼ਿਕਵੇ ਜਿਹੜੇ ਉਹ ਖਤਮ ਹੋ ਗਏ ਹੈ ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸੰਮਤੀ ਦੇ ਨਾਲ ਜਿਹੜੀ ਸਾਡੀ ਇਹ ਸਰਪੰਚੀ ਤੇ ਮੈਂਬਰੀ ਚੁਣੀ ਗਈ ਹੈ।
ਅੱਜ ਮਹਿਲਾਵਾਂ ਨੂੰ ਜੇਕਰ ਗੱਲ ਕੀਤੀ ਜਾਵੇ ਤੇ ਬਰਾਬਰ ਦਾ ਰੁਤਬਾ ਦਿੱਤਾ ਗਿਆ ਹੈ ਕਿ ਬੰਦੇ ਹਰ ਜਿੱਥੇ ਕੰਮ ਕਰਦੇ ਮਹਿਲਾਵਾਂ ਕਰ ਸਕਦੇ ਕਿਵੇਂ?
ਹਾਂਜੀ, ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਹੈਗੇ ਹਾਂ। ਜਿੱਥੇ ਕਿਤੇ ਮਹਿਲਾਵਾਂ ਦੀ ਲੋੜ ਹੋਏਗੀ, ਸਾਡੀ ਸਰਪੰਚੀ ਦੇ ਵਿੱਚ, ਮੈਂਬਰੀ ਦੇ ਵਿੱਚ, ਜਿੱਥੇ ਵੀ ਸਾਨੂੰ ਕਹਿਣਗੇ ਸਰਪੰਚ ਦੇ ਨਾਲ ਮਹਿਲਾਵਾਂ, ਅਸੀਂ ਨਾਲ ਜ਼ਰੂਰ ਸਹਿਯੋਗ ਦੇਵਾਂਗੇ ਤੇ ਨਾਲ ਜਾਵਾਂਗੇ।
ਅੰਕਲ ਜੀ, ਕੀ ਕਹਿਣਾ ਚਾਹੋਗੇ, ਬਤੌਰ ਪੰਚਾਇਤ ਚੁਣੀ ਗਈ ਹੈ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ, ਕੀ ਸੁਪਨਾ ਹੈ ਪਿੰਡ ਦੇ ਵਿਕਾਸ ਨੂੰ ਲੈ ਕੇ ਜਾਂ ਲੋਕਾਂ ਨਾਲ ਲੈ ਕੇ ਚੱਲੋ?
ਦੇਖੋ ਜੀ, ਇਹ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਇਹ ਸਾਡੇ ਪਿੰਡ ਦੇ ਨੌਜਵਾਨਾਂ ਦਾ ਔਰ ਜਿੰਨੇ ਵੀ ਸਾਡੇ ਬਜ਼ੁਰਗ ਨੇ, ਲੰਬੇ ਦੂਰ ਸੰਦੇਸ਼ੀ ਸੋਚ ਨੇ ਇਹ ਰਸਤਾ ਅਪਣਾਇਆ, ਜਿਹੜਾ ਅਸੀਂ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ। ਇਹੋ ਹੀ ਹੈ ਕਿ ਸਾਡਾ ਜਿਹੜਾ ਸੁਪਨਾ ਹੈ ਪਿੰਡ ਦੇ ਨੌਜਵਾਨਾਂ ਦਾ, ਤੇ ਜਿਹੜੇ ਅਸੀਂ ਬਜ਼ੁਰਗ ਹਾਂ, ਅਸੀਂ ਵੀ ਇਹਨਾਂ ਦੇ ਸੋਚ ਤੇ ਪਹਿਰਾ ਦਿਆਂਗੇ। ਤਾਂ ਇਹਨਾਂ ਦੀ ਜਿਹੜੀ ਸੋਚ ਹੈ ਕਿ ਜਿਹੜੀ ਅਗਾਂਹ ਵਧੂ ਹੈ। ਸਾਡੇ ਪਿੰਡ ਦਾ ਬਹੁਤ ਪਹਿਲਾਂ ਵਿਕਾਸ ਹੋ ਚੁੱਕਾ ਹੈ, ਅਸੀਂ ਇਹਦੇ ਵਿੱਚ ਹੋਰ ਨਿਖਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਪਿੰਡ ਦਾ ਸਹਿਯੋਗ ਨਾਲ ਲੈ ਕੇ।
ਅੱਜ ਪਿੰਡ ਦੇ ਲੋਕਾਂ 'ਚ ਕਿਹੋ ਜੀ ਖੁਸ਼ੀ ਪੈਦਾ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜਾ ਇੱਕ ਨਵਾਂ ਅੱਜ ਕੱਲ ਐਲਾਨ ਤੇ ਅੱਜ ਸਰਪੰਚ?
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਕੁੱਲ ਮਿਲਾ ਕੇ 90% ਲੋਕ ਜਿਹੜੇ ਬਹੁਤ ਜ਼ਿਆਦਾ ਖੁਸ਼ ਨੇ ਕਿ ਮੰਨ ਲਓ ਕਿ ਜਿਹੜੀ ਇਹ ਸਾਡੇ ਪਿੰਡ ਜਿਹੜੀ ਰੰਜਿਸ਼ਾਂ ਬਾਜ਼ੀਆਂ ਹੁੰਦੀਆਂ ਸੀ ਪਿੰਡਾਂ 'ਚ, ਇੱਕ ਦੂਜੇ ਨਾਲ ਵੈਰ ਵਿਰੋਧ ਦੀਆਂ ਭਾਵਨਾ ਹੁੰਦੀਆਂ ਸੀ, ਉਹ ਖਤਮ ਹੋਣ ਜਾ ਰਹੀਆਂ ਨੇ। ਤੇ ਜੇ ਇਵੇਂ ਹੀ ਸਾਡੇ ਪਿੰਡ ਦਾ ਜਿਹੜਾ ਅਗਾਂਹ ਵਧੂ ਸੋਚ ਚੱਲਦੀ ਰਹੀ ਤੇ ਇੱਕ ਦਿਨ ਨਹੀਂ ਸਾਡਾ ਪਿੰਡ ਇੱਕ ਬਹੁਤ ਵਧੀਆ ਮੰਜ਼ਿਲਾਂ ਨੂੰ ਤੈਅ ਕਰੇਗਾ ਕਿ ਕਿਸੇ ਦੇ ਵਿੱਚ ਜਿਹੜੀ ਵੈਰ ਵਿਰੋਧ ਦੀ ਭਾਵਨਾ ਪੈਦਾ ਹੀ ਨਹੀਂ ਹੋਏਗੀ।
ਅੱਜ ਪਿੰਡ ਦੀ ਪੰਚਾਇਤ ਚੁਣੀ ਗਈ ਔਰ ਕਿਵੇਂ ਦੇਖਦੇ ਹੋ ਪਿੰਡ ਦਾ ਮਾਹੌਲ, ਮਹਿਲਾਵਾਂ ਨੂੰ ਵੀ ਬਰਾਬਰ ਦਾ ਦਰਜਾ ਤੇ ਵਿਅਕਤੀਆਂ ਨੂੰ ਵੀ ਬਰਾਬਰ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੇ ਪੂਰੇ ਨਗਰ ਦਾ ਤੇ ਗੁਰਦੁਆਰਾ ਕਮੇਟੀ ਤੇ ਮੇਰੀ ਪੁਰਾਣੀ ਪੰਚਾਇਤ ਦਾ ਜੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜੋ ਮਿਲ ਕੇ ਆਪਾਂ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ, ਨੰਬਰਦਾਰ ਸਾਹਿਬ ਵੀ ਨੇ ਨਾਲ ਸਾਡੇ ਜਸਵਿੰਦਰ ਸਿੰਘ ਜੀ ਪਟਵਾਲੀਆ ਸਾਹਿਬ, ਮਹਿੰਦਰ ਸਿੰਘ ਲਾਡੀ ਦੇ ਪਰਿਵਾਰ ਚੋਂ ਸਾਰੇ ਸਾਡੇ ਮਿਲ ਕੇ 7 ਮੈਂਬਰ ਅਸੀਂ ਚੁਣੇ ਨੇ ਤੇ ਪਿੰਡ ਦੀ ਸਹਿਮਤੀ ਦੇ ਨਾਲ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.